ਲੁਧਿਆਣੇ ਮੇਲੇ ਦੇ ਵਿੱਚ ਮੇਰੇ ਯੂਟਿਊਬਰ ਗੁਰੂ Sewak Singh, ਉਹ ਵੀ ਅੱਜ ਮੇਲੇ ਦੇ ਵਿੱਚ ਆਏ ਹੋਏ ਨੇ। ਅਸੀਂ ਉਹਨਾਂ ਦਾ ਮੇਲੇ ਦੇ ਵਿੱਚ ਆਉਣ ਤੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੇਲਾ ਤੁਹਾਨੂੰ ਕਿੱਦਾਂ ਲੱਗਿਆ ਜੀ?
ਮੇਲਾ ਠੀਕ ਸੀ।
ਵਧੀਆ। ਇਹ ਹੈਗੇ ਨੇ ਜੀ ਮੇਰੇ ਯੂਟਿਊਬਰ ਗੁਰੂ Sewak Singh.
ਭਰਾ ਭਰਾ।
ਇਹਨਾਂ ਦੀ ਬਦੌਲਤ ਅੱਜ ਜੋ YouTube ਤੇ ਆਈ, ਇਹਨਾਂ ਦੀ ਬਦੌਲਤ ਆ।
ਨਹੀਂ, ਅਸਲ ਵਿੱਚ ਆਪਣੇ ਤਾਂ ਕੀ ਬਦੌਲਤ ਆ, ਮਿਹਨਤ ਤੁਹਾਡੀ ਹੋਊਗੀ ਮਹਾਰਾਜ ਦੀ, ਮਿਹਨਤ ਦੇ ਨਾਲ ਹੀ ਹੁੰਦਾ ਜੀ। ਆਪਾਂ ਚਲੋ ਠੀਕ ਹੈ, ਜੇ ਕੋਈ ਆਪਾਂ ਨੂੰ ਮਾੜਾ ਮੋਟਾ ਪਤਾ ਦੱਸ ਦਈਦਾ ਅੱਗੇ ਨੂੰ, ਜਿੰਨੇ ਕੁ ਜੋਗੇ ਆਪ ਹੈਗੇ ਆ ਇੰਨੇ ਵਾਧੂ ਹੋ ਜਾਂਦਾ।
ਕਈ ਤੁਸੀਂ ਕਹੇ ਸੀ ਵੀ ਤੁਸੀਂ ਆਪਣੇ ਗੁਰੂ ਨੂੰ ਦਿਖਾਓ, ਆਹ ਕਰੋ ਦਰਸ਼ਨ ਜੀ।
ਗੁਰੂ ਵਾਲੀ ਤਾਂ ਨਹੀਂ ਗੱਲ ਕੋਈ ਯਾਰ, ਭਰਾ ਭਰਾ ਬਸ ਆਪਾਂ ਕਹਿ ਸਕਦੇ। ਠੀਕ ਆ। ਬਾਕੀ ਵੀਰ ਨੇ ਕਾਫੀ ਮਿਹਨਤ ਕੀਤੀ ਹੈ ਨਾ, Rampal channel news blog channel ਹੈ ਨਾ ਇਹਨਾਂ ਦਾ, ਤੇ ਮਿਹਨਤ ਕਾਫੀ ਕਰਦੇ। ਬਾਕੀ ਧਾਰਮਿਕ ਜਗ੍ਹਾ ਤੋਂ ਫਿਲਮਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਰਹਿੰਦੇ ਆ ਨਾ, ਇਹਨੂੰ ਕਰ ਦੇਣਾ ਚਾਹੀਦਾ ਸਬਸਕ੍ਰਾਈਬ ਲਾਜ਼ਮੀ ਕਰੋ ਯਾਰ, ਇਹਨੂੰ। ਮਿਹਨਤ ਕਰਦੇ ਵੀ। ਹੋਰ ਆਪਾਂ ਜਿਹੜਾ ਦੂਜਾ ਨੱਚਣ ਗਾਉਣ ਵਾਲਾ ਤਾਂ ਲਾਈਕ ਕਰਦੇ ਰਹਿੰਦੇ ਆ। ਅਸਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਵਾਲੀ ਹੁੰਦੀ ਹੈ। ਇਹ ਚੰਗੀ ਚੀਜ਼ ਤੁਹਾਨੂੰ ਲੈ ਕੇ ਦਿਖਾਉਂਦਾ ਨਾ ਫਿਲਮਾ ਕੇ, ਤੇ ਉਹਨਾਂ ਨੂੰ ਪ੍ਰਮੋਟ ਲਾਜ਼ਮੀ ਕਰਨਾ ਚਾਹੀਦਾ ਹੈ।